ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਕਾਦੀਆਂ ਗੁੱਜਰਾਂ ਵਿੱਚ ਇੱਕ ਵਿਅਕਤੀ ਵੱਲੋਂ ਇੱਕੋ ਜ਼ਮੀਨ ਦੇ ਨੰਬਰ ਉੱਪਰ ਦੋ ਬੈਂਕਾਂ ਵਿੱਚੋਂ ਲਿਮਟਾਂ ਬਣਾ ਕੇ ਕਰੀਬ 15 ਲੱਖ ਦੀ ਧੋਖਾਧੜੀ ਕਰਨ ਦਾ ਮਾਮਲਾ ਪ੍ਰਾਪਤ ਹੋਇਆ ਹੈ। ਉਧਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਉਕਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਚਰਨਜੀਤ ਸਿੰਘ ਨੇ ਦੱਸਿਆ ਕਿ ਪਿੰਡ ਕਾਦੀਆਂ ਗੁੱਜਰਾਂ ਦੇ ਵਿਅਕਤੀ ਨਾਨਕ ਸਿੰਘ ਵੱਲੋਂ ਐਸਐਸਪੀ ਬਟਾਲਾ ਨੂੰ ਲਿਖਤੀ ਦਰਖਾਸਤ ਦਿੱਤੀ ਗਈ ਸੀ ਤੇ ਉਸ ਦੀ ਇਨਕੁਆਇਰੀ ਕਰਨ ਉਪਰੰਤ ਪਿੰਡ ਕਾਦੀਆਂ ਗੁੱਜਰਾਂ ਦੇ ਦਿਲਬਾਗ ਸਿੰਘ ਵੱਲੋਂ ਆਪਣੀ ਜ਼ਮੀਨ ਉੱਪਰ ਦੋ ਬੈਂਕਾਂ ਤੋਂ ਲਿਮਟਾਂ ਬਣਾਈਆਂ ਗਈਆਂ ਸਨ, ਜਿਸ ਵਿੱਚ ਇੱਕ ਲਿਮਟ ਕਲਾਨੌਰ ਬੈਂਕ ਤੋਂ ਬਣਾਈ ਗਈ ਸੀ ਤੇ ਉਸ ਵਿੱਚ ਡਿਫਾਲਟਰ ਹੋਣ ਉਪਰੰਤ ਉਸੇ ਜ਼ਮੀਨ ਉੱਪਰ ਇੱਕ ਲਿਮਟ ਡੇਰਾ ਬਾਬਾ ਨਾਨਕ ਬੈਂਕ ਤੋਂ ਬਣਵਾ ਕੇ ਕਰੀਬ 15 ਲੱਖ ਦੀ ਧੋਖਾਧੜੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕਰਦੇ ਦਿਲਬਾਗ ਸਿੰਘ ਵਿਅਕਤੀ ਗਲਤ ਪਾਇਆ ਗਿਆ ਤੇ ਉਸ ਉੱਪਰ ਧੋਖਾਧੜੀ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਬੀਤੇ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ ਤੇ ਜਿਹੜੇ ਵੀ ਲੋਕ ਇਸ ਮਾਮਲੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
ਇੱਕ ਪਿੰਡ ਕੋਟਲਾ ਗੁੱਜਰਾਂ ਤੋਂ ਨਾਨਕ ਸਿੰਘ ਨਾਂ ਦੇ ਵਿਅਕਤੀ ਨੇ ਨਾ ਐਪਲੀਕੇਸ਼ਨ ਮੂਵ ਕੀਤੀ ਸੀ ਐਸਐਸਪੀ ਸਾਹਿਬ ਦੇ, ਤੇ ਉਹਦੀ ਇਨਕੁਆਇਰੀ ਸੰਬੰਧੀ ਇਨਕੁਆਇਰੀ ਕੀਤੀ ਗਈ ਤੇ ਦਿਲਬਾਗ ਸਿੰਘ ਜਿਹੜਾ ਹੈਗਾ, ਇਹਨੇ ਆਪਣੀ ਜ਼ਮੀਨ ਤੇ ਦੋ ਲਿਮਟਾਂ ਬਣਾਈਆਂ ਸੀਗੀਆਂ। ਇੱਕ ਲਿਮਟ ਕਲਾਨੌਰ ਬੈਂਕ ਤੋਂ ਬਣਾਈ ਉਸੇ ਜ਼ਮੀਨ ਤੇ, ਤੇ ਮੁੜ ਕੇ ਉਹ 'ਚ ਡਿਫਾਲਟਰ ਹੋ ਗਿਆ। ਉਸੇ ਜ਼ਮੀਨ ਤੇ ਦੂਜੀ ਲਿਮਟ ਇਹਨੇ ਡੇਰਾ ਬਾਬਾ ਨਾਨਕ ਬੈਂਕ ਤੋਂ ਬਣਾ ਲਈ, ਪੰਜਾਬ ਨੈਸ਼ਨਲ ਸ਼ਾਖਾ ਤੋਂ। ਉਹਦੀ ਇਨਕੁਆਇਰੀ ਕੀਤੀ ਹੈ ਤੇ ਉਹਦੇ 'ਚ ਬੰਦਾ ਦਿਲਬਾਗ ਸਿੰਘ ਜਿਹੜਾ ਗਿਲਟੀ ਪਾਇਆ ਗਿਆ ਤੇ ਉਹਦੀ ਅਰੈਸਟ ਪਈ ਹੈ ਕੱਲ੍ਹ ਤੇ ਜੁਰਮ 'ਚ ਵਾਧਾ ਹੋਇਆ ਤੇ ਹੁਣ ਪੇਸ਼ ਕਰਨ ਜਾ ਰਹੇ ਅੱਜ।
ਸਰ, ਕਿੰਨੇ ਕੁ ਲੱਖ ਦਾ ਜਿਹੜਾ ਫਰਾਡ ਕੀਤਾ ਗਿਆ ਜੀ ਨਾਲ?
ਇਹ 9 ਲੱਖ ਰੁਪਏ ਦੀ ਲਿਮਟ ਬਣਾਈ ਸੀ ਉਹਨੇ। ਪਹਿਲਾਂ 6 ਲੱਖ ਦੀ ਬਣਾਈ, ਬਾਅਦ 'ਚ 9 ਲੱਖ ਦੀ ਬਣਾਈ ਉਹਨੇ। ਤੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਹੁਣ ਸਾਰੀ ਗੱਲਬਾਤ।
ਸਰ, ਇਹ ਜੇ ਇਕੱਲਾ ਕਿ ਇਹਦੇ ਨਾਲ ਹੋਰ ਵੀ ਕੋਈ ਮਿਲੀ ਭੁਗਤ ਹੈਗੀ?
ਫਿਲਹਾਲ ਅਜੇ ਤੇ ਇਕੱਲੇ ਦੀ ਆ, ਹੁਣ ਦੌਰਾਨੇ ਰਿਮਾਂਡ ਸਾਨੂੰ ਪਤਾ ਲੱਗੇਗਾ ਵੀ ਹੋਰ ਕੌਣ ਕੌਣ ਇਹ 'ਚ ਸ਼ਾਮਲ ਆ। ਹੋ ਸਕਦਾ ਕੋਈ ਬੈਂਕ ਵਾਲੇ ਜਾਂ ਕੋਈ ਹਨਾ ਕੋਈ ਹੋਰ ਕੋਈ ਵੀ ਕੋਈ ਲੋਕਲ ਜਿਹਨੇ ਇਹਨਾਂ ਦੀ ਤਸਦੀਕ ਕੀਤੀ ਹੋਵੇ। ਉਹ ਉਸ ਕਰਕੇ ਪਾਰਟ ਹੈ, ਇਨਵੈਸਟੀਗੇਸ਼ਨ ਦਾ ਪਾਰਟ ਚੱਲ ਰਿਹਾ, ਵੇਖਦੇ ਹਾਂ।